ਬਾਬਾ ਜੀ, ਇੱਕ ਮਿੰਟ ਆ ਸ਼ਾਰਟਸ ਦੇ ਦਿਓ ਮਾੜਾ ਜਿਹਾ।
ਯਾਰ ਹੁਣ ਬਾਬਾ ਜੀ ਨਾਲ ਹੁਣ ਦੁਮਾਲੇ ਤਾਂ ਲਾਹ ਤੇ ਉਹਨਾਂ ਨੇ, ਦੁਮਾਲੇ ਤਾਂ ਲਾਹ ਤੇ ਉਹਨਾਂ ਨੇ, ਦੁਮਾਲੇ ਤਾਂ ਲਾਹ ਤੇ ਉਹਨਾਂ ਨੇ।
ਉਹਨਾਂ ਦੇ ਮੁੱਕਾ ਵੱਜਿਆ ਸਿਮਰਨਜੀਤ ਸਿੰਘ ਬਲਾਸੀ ਦੇ, ਉਹ ਅਸੀਂ ਦੇਖਿਆ ਪ੍ਰਾਈਮਾ ਫੇਸ ਆਈ ਆ, ਜੋ ਮੁੱਕਾ ਉਹਨਾਂ ਦੇ ਵੱਜਿਆ ਉਹ ਤਾਂ ਦੇਖਿਆ ਸਾਰੀ ਦੁਨੀਆ ਨੇ ਦੇਖਿਆ ਹੈਗਾ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਨੇ ਕਿਹਾ ਕਿ ਯਾਰ ਧੱਕਾ ਹੋਇਆ ਇਸ ਵਕੀਲ ਦੇ ਨਾਲ, ਔਰ ਇਸ ਧੱਕੇ ਦੀ ਵਜ੍ਹਾ ਦੇ ਕਰਕੇ ਉਹ ਅੰਦਰੋਂ ਇਮੋਸ਼ਨਲੀ ਇੰਨਾ ਟੁੱਟ ਗਿਆ ਸਿਮਰਨਜੀਤ ਸਿੰਘ ਬਲਾਸੀ ਕਿ ਉਹਨੇ ਕਹਿ ਦਿੱਤਾ ਕਿ ਮੈਂ ਅੱਜ ਤੋਂ ਬਾਅਦ ਦਸਤਾਰ ਨਹੀਂ ਸਜਾਊਂਗਾ, ਉਨੀ ਦੇਰ ਤੱਕ ਦਸਤਾਰ ਨਹੀਂ ਸਜਾਊਂਗਾ, ਉਨੀ ਦੇਰ ਤੱਕ ਦੁਮਾਲਾ ਨਹੀਂ ਬੰਨੂੰਗਾ ਜਿੰਨੀ ਦੇਰ ਤੱਕ ਮੈਨੂੰ ਇਨਸਾਫ ਨਹੀਂ ਮਿਲਦਾ।
ਬਾਬਾ ਜੀ, ਇੱਕ ਮਿੰਟ ਆ ਸ਼ਾਰਟਸ ਦੇ ਦਿਓ ਮਾੜਾ ਜਿਹਾ।
ਯਾਰ ਹੁਣ ਬਾਬਾ ਜੀ ਨਾਲ ਹੁਣ ਦੁਮਾਲੇ ਤਾਂ ਲਾਹ ਤੇ ਉਹਨਾਂ ਨੇ, ਦੁਮਾਲੇ ਤਾਂ ਲਾਹ ਤੇ ਉਹਨਾਂ ਨੇ, ਦੁਮਾਲੇ ਤਾਂ ਲਾਹ ਤੇ ਉਹਨਾਂ ਨੇ।
ਜਦੋਂ ਬਾਹਰ ਆਏ ਤੇ ਜਦੋਂ ਉਹਨਾਂ ਨੂੰ ਪਰਨਾ ਫੜਾਇਆ ਗਿਆ ਕਿ ਤੁਸੀਂ ਆ ਆਪਣਾ ਸਿਰ ਢੱਕ ਲਓ, ਤਾਂ ਸਿਮਰਨਜੀਤ ਸਿੰਘ ਬਲਾਸੀ ਨੇ ਮਨਾ ਕਰਤਾ, ਇਨਕਾਰ ਕਰਤਾ ਕਿ ਮੇਰੀ ਤੋਹੀਨ ਹੋਈ ਹੈ, ਮੇਰੀ ਬੇਇੱਜ਼ਤੀ ਹੋਈ ਹੈ, ਮੈਂ ਬੇਇੱਜ਼ਤ ਹੋਇਆ ਸੋਸ਼ਲ ਮੀਡੀਆ ਦੇ ਉੱਤੇ। ਜਦੋਂ ਮੈਂ ਗੱਲ ਵੀ ਕਰ ਰਿਹਾ ਮੇਰੇ ਲੂੰ ਕੰਡੇ ਆਪ ਖੜੇ ਹੁੰਦੇ, ਕਿਉਂਕਿ ਅਸੀਂ ਉੱਥੇ ਖੜੇ ਹੋਏ ਸੀਗੇ। ਉਹਨੇ ਇਨਕਾਰ ਕਰਤਾ ਕਿ ਮੈਂ ਸਿਰ ਨਹੀਂ ਢਕੂੰਗਾ, ਉਹ ਉਨੀ ਦੇਰ ਤੱਕ, ਉਸ ਦਿਨ ਸਿਰ ਢਕੂੰਗਾ ਜਿਸ ਦਿਨ ਮੈਨੂੰ ਕੋਈ ਇਨਸਾਫ ਮਿਲੇਗਾ, ਕਿਉਂਕਿ ਮੇਰੇ ਭਾਈਚਾਰੇ ਵੱਲੋਂ ਜੋ ਦੁਮਾਲਾ ਸੀਗਾ ਉਹ ਮੇਰਾ ਲਾਹ ਦਿੱਤਾ ਗਿਆ। ਜਿਹੜਾ ਸਿਮਰਨਜੀਤ ਸਿੰਘ ਬਲਾਸੀ ਹੈ ਉਹ ਅੰਦਰ ਜਾਂਦੇ ਆ, ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ, ਉਹਨਾਂ ਤੇ ਪਰਚਾ ਹੁੰਦਾ। ਹੁਣ ਜਦੋਂ ਅਸੀਂ ਉਹਨਾਂ ਨੂੰ ਮਿਲ ਕੇ ਆਏ ਹਾਂ, ਜਦੋਂ ਉਹ ਬਾਹਰ ਆਏ ਆ, ਤਾਂ ਪਹਿਲੀ ਚੀਜ਼ ਜੋ ਮੈਂ ਆਬਜ਼ਰਵ ਕੀਤੀ, ਜੋ ਮੈਂ ਆਪਣੀਆਂ ਅੱਖਾਂ ਦੇ ਨਾਲ ਦੇਖੀ, ਕਿ ਉਹ ਬੰਦਾ ਆਪਣੀ ਡਰੈਸ ਦੇ ਵਿੱਚ ਸੀ, ਸਫੇਦ।
ਹੂੰ ਜਿਸ ਐਡਰੈਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀਗਾ, ਉਸੇ 'ਚ ਉਹ ਥਾਣੇ 'ਚ ਰਹਿੰਦਾ, ਉਸੇ 'ਚ ਹੀ ਉਹ ਜੇਲ੍ਹ 'ਚ ਰਹਿੰਦਾ, ਉਸੇ 'ਚ ਬਾਹਰ ਆਇਆ।
ਮੈਨੂੰ ਪੀੜ ਕਿੱਥੇ ਉੱਠੀ ਜਦੋਂ ਮੈਂ ਉਹਨੂੰ ਵੇਖਿਆ ਉਹ ਨੰਗੇ ਸਿਰ ਬਾਹਰ ਆ ਰਿਹਾ। ਇੱਕ ਦੁਮਾਲਾ ਸਜਾਉਣ ਵਾਲਾ ਵਕੀਲ ਜਦੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਦਸਤਕ ਦਿੰਦਾ ਹੈਗਾ, ਜਦੋਂ ਆਂਦਾ, ਤਾਂ ਜਿੰਨੇ ਲੋਕ ਉੱਥੇ, ਕਿਉਂਕਿ ਅਸੀਂ ਸਿਮਰਨਜੀਤ ਸਿੰਘ ਬਲਾਸੀ ਨੂੰ ਉੱਥੇ ਤੁਰਦੇ ਫਿਰਦੇ ਦੇਖਦੇ ਹਾਂ, ਅਸੀਂ ਅਕਸਰ ਪੰਜਾਬ ਹਰਿਆਣਾ ਹਾਈ ਕੋਰਟ ਜਦੋਂ ਜਾਂਦੇ ਹੈਗੇ, ਅਸੀਂ ਦੇਖਦੇ ਹੈਗੇ ਹਾਂ ਕਿ ਜਦੋਂ ਉਹ ਤੁਰਦਾ ਹੋਇਆ ਜਾਂਦਾ ਤਾਂ ਜਿਹੜੇ ਲੋਕ ਉੱਥੇ ਇਨਸਾਫ ਲਈ ਖੜੇ ਹੁੰਦੇ ਆ ਤਾਂ ਉਹ ਸਿਮਰਨਜੀਤ ਸਿੰਘ ਬਲਾਸੀ ਨੂੰ ਦੇਖ ਰਹੇ ਹੁੰਦੇ ਆ ਕਿ ਯਾਰ।
ਹਾਂ, ਖਿੱਚ ਦਾ ਕੇਂਦਰ ਸੀਗੇ ਉਹ। ਬੀਤੇ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਿਹਾ ਸੀਗਾ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਕੁਝ ਵਕੀਲ ਆਪਸ ਦੇ ਵਿੱਚ ਲੜਦੇ ਨਜ਼ਰ ਆ ਰਹੇ ਸੀਗੇ, ਜਿਸ ਦੇ ਵਿੱਚ ਇੱਕ ਐਡਵੋਕੇਟ ਸੀਗੇ ਜਿਨ੍ਹਾਂ ਨੇ ਗੋਲ ਦਮਾਲਾ ਸਜਾਇਆ ਹੋਇਆ ਸੀਗਾ। ਉਸ ਦੇ ਜਿਹੜਾ ਕਾਫੀ ਵਕੀਲ ਮੁੱਕੇ ਮਾਰ ਰਹੇ ਸੀਗੇ, ਦਮਾਲੇ ਨੂੰ ਜਿਹੜਾ ਟੱਚ ਕੀਤਾ ਜਾ ਰਿਹਾ ਸੀਗਾ, ਪਰ ਉਸੇ ਵਕੀਲ ਦੇ ਉੱਤੇ ਹੀ ਐਫ ਆਈ ਆਰ ਦਰਜ ਹੋ ਜਾਂਦੀ ਹੈ। ਉਸ ਨੂੰ ਤਿੰਨ ਸੈਕਟਰ ਦੇ ਥਾਣੇ ਦੇ ਵਿੱਚ ਇੱਕ ਰਾਤ ਲਈ ਰੱਖਿਆ ਜਾਂਦਾ। ਉਸ ਤੋਂ ਬਾਅਦ ਉਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ। ਉਸ ਤੋਂ ਬਾਅਦ ਕੋਰਟ ਤੋਂ ਫਿਰ ਉਹਨੂੰ ਬੁੜੈਲ ਜੇਲ੍ਹ ਭੇਜ ਦਿੱਤਾ ਜਾਂਦਾ। ਅੱਜ ਉਸ ਦੀ ਜਿਹੜੀ ਜ਼ਮਾਨਤ ਹੋ ਚੁੱਕੀ ਹੈ। ਇਸ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਐਡਰੈਸ ਇਟ ਦੇ ਐਡੀਟਰ ਇਨ ਚੀਫ ਲੰਕੇਸ਼ ਤ੍ਰਿਖਾ ਨੇ। ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅਸੀਂ ਮੌਕੇ ਤੇ ਮੌਜੂਦ ਸੀਗੇ ਜਿਸ ਭੇਸ ਦੇ ਵਿੱਚ ਉਹ ਬਾਹਰ ਆਏ, ਉਹਨਾਂ ਦੀਆਂ ਭਾਵਨਾਵਾਂ ਕੀ ਸੀਗੀਆਂ, ਕਿਉਂਕਿ ਅਸੀਂ ਪਹਿਲੇ ਦਿਨ ਤੋਂ ਹੀ ਤਰਤਾਲੀ ਦੇ ਜਿਹੜੇ ਕੋਰਟ ਦੇ ਵਿੱਚ ਸੁਣਦੇ ਸੀਗੇ, ਉਹਨਾਂ ਦੀਆਂ ਫੀਲਿੰਗਸ ਕੁਝ ਹੋਰ ਸੀਗੀਆਂ, ਪਰ ਉਹ ਚਾਹੁੰਦੇ ਕੁਝ ਹੋਰ ਸੀਗੇ ਤੇ ਨਿਕਲ ਕੁਝ ਹੋਰ ਗਿਆ। ਅਸੀਂ ਗੱਲਬਾਤ ਕਰਾਂਗੇ, ਲੰਕੇਸ਼ ਸਾਡੇ ਨਾਲ ਨੇ। ਅੱਛਾ, ਅਸੀਂ ਜਿਵੇਂ ਹੁਣ ਮਿਲ ਕੇ ਆਏ ਹਾਂ, ਦੇਖ ਕੇ ਆਏ ਹਾਂ ਕਿ ਇੱਕ ਕੇਸ ਇੰਨਾ ਗੰਭੀਰ ਹੋ ਗਿਆ ਕਿ ਵਕੀਲ ਆਪਸ ਦੇ ਵਿੱਚ ਲੜ ਪਏ। ਲੋਕਾਂ ਦੇ ਸਵਾਲ ਸੀਗੇ ਕਿ ਵੀ ਇੱਕ ਬਾਣੇ ਵਾਲੇ, ਇੱਕ ਗੋਲ ਦਮਾਲੇ ਵਾਲੇ ਵਕੀਲ ਦੇ ਉੱਤੇ ਅਟੈਕ ਕੀਤਾ ਗਿਆ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਇਹ ਸਾਰੀਆਂ ਚੀਜ਼ਾਂ ਹੋਈਆਂ ਨੂੰ ਆਪਾਂ ਹੁਣੀ ਮਿਲ ਕੇ ਆਏ ਹਾਂ ਉਸ ਐਡਵੋਕੇਟ ਨੂੰ?
ਦੇਖੋ ਜਗਸੀਰ, ਕਿਸੇ ਸ਼ਾਇਰ ਨੇ ਬਹੁਤ ਸੋਹਣਾ ਲਿਖਿਆ ਹੈ ਕਿ ਆਂਚ ਅਨਾ ਪਰ ਆਏ ਤੋ ਫਿਰ ਕਦ ਮਤ ਦੇਖ ਮੁਖਾਲਿਫ ਕਾ, ਆਪਣੇ ਦੁਸ਼ਮਣ ਦਾ ਕੱਦ ਨਾ ਵੇਖ ਉਦੋਂ ਫਿਰ, ਧਨੁਸ਼ ਉਠਾ ਕਰ ਤੀਰ ਚੜਾ ਕਰ ਜਵਾਬ ਪੂਛ ਸਮੁੰਦਰ ਸੇ।
ਹੂੰ। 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 ਹਾਂ।
ਸਿਮਰਨਜੀਤ ਸਿੰਘ ਬਲਾਸੀ ਜਦੋਂ ਹੁਣ ਬੁੜੈਲ ਜੇਲ੍ਹ ਦੇ ਗੇਟ ਚੋਂ ਬਾਹਰ ਆਉਂਦੇ ਆ, ਤਕਰੀਬਨ ਇੱਕ ਰਾਤ ਇੱਕ ਦਿਨ ਉਹਨਾਂ ਨੂੰ ਉੱਥੇ ਕੱਟਣਾ ਪਿਆ ਔਰ ਸੋਸ਼ਲ ਮੀਡੀਆ ਦੇ ਉੱਤੇ ਇਹ ਗੁੱਸਾ ਸੀਗਾ।
ਹੂੰ। ਹੂੰ। ਹੂੰ।
ਲੋਕਾਂ ਨੇ ਕਿਹਾ ਕਿ ਦੁਮਾਲਾ ਸਜਾਉਣ ਵਾਲਾ ਜਿਹੜਾ ਵਕੀਲ ਸੀ ਉਹਦੇ ਨਾਲ ਧੱਕਾ ਹੋਇਆ।
ਹੂੰ।
ਹਾਲਾਂਕਿ ਇਹ ਜਿਹੜਾ ਮੈਟਰ ਹੈਗਾ ਸਬ ਜੁਡਿਸ ਹੈ, ਇਹਦੇ ਵਿੱਚ ਬਹੁਤ ਕੁਝ ਚੱਲਦਾ ਪਿਆ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ।
ਹੂੰ। ਹੂੰ।
ਇੱਕ ਜਿਹੜੀ ਸ਼ਰਮਨਾਕ ਗੱਲ ਲੋਕਾਂ ਨੇ ਮਹਿਸੂਸ ਕੀਤੀ ਉਹ ਇਹ ਸੀਗੀ ਕਿ ਵਕੀਲ ਜੋ ਕਾਲਾ ਕੋਟ ਪਾਉਂਦੇ ਨੇ, ਕਾਲੇ ਲਿਬਾਸ ਦੇ ਵਿੱਚ ਅਕਸਰ ਲੋਕਾਂ ਨੂੰ ਇਨਸਾਫ ਦਿਵਾਉਂਦੇ ਨੇ, ਲੋਕਾਂ ਨੂੰ ਇਹ ਸ਼ਰਮਨਾਕ ਇਸ ਕਰਕੇ ਲੱਗਾ ਕਿ ਉਹੀ ਆਪਸ ਦੇ ਵਿੱਚ ਹੱਥੋਂ ਪਾਈ ਹੋਏ, ਜਿਸ ਤੋਂ ਬਾਅਦ ਕਹਿ ਲਓ ਕਿ ਹਿੰਦੀ ਦਾ ਇੱਕ ਸ਼ਬਦ ਹੈ ਛੀਛਾ ਲੇਦਰ ਹੋਣਾ।
ਹੂੰ। ਹੂੰ।
ਉਹਨਾਂ ਦੀ ਕਾਫੀ ਕਹਿ ਲਓ ਕਿ ਸਮਾਜ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ, ਮੀਡੀਆ ਦੇ ਵਿੱਚ, ਮੇਨ ਸਟ੍ਰੀਮ ਮੀਡੀਆ ਦੇ ਵਿੱਚ ਖਬਰਾਂ ਜਦੋਂ ਚੱਲੀਆਂ ਤਾਂ ਲੋਕਾਂ ਨੇ ਕਿਹਾ ਕਿ ਯਾਰ ਵਕੀਲ ਵੀ ਇਹ ਕੰਮ ਕਰਦੇ ਪਏ ਆ।
ਹੂੰ ਬਿਲਕੁਲ।
ਹੁਣ ਆਪਾਂ ਨੇ ਮੁੱਦੇ ਤੇ ਕਿ ਇਹ ਜਦੋਂ ਖਬਰਾਂ ਚੱਲੀਆਂ ਤਾਂ ਜਿਹੜੇ ਸਿਮਰਨਜੀਤ ਸਿੰਘ ਬਲਾਸੀ ਹੈ ਉਹ ਅੰਦਰ ਜਾਂਦੇ ਆ, ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ, ਉਹਨਾਂ ਤੇ ਪਰਚਾ ਹੁੰਦਾ।
ਹੂੰ। ਹੂੰ। ਹੂੰ।
ਹੁਣ ਜਦੋਂ ਅਸੀਂ ਉਹਨਾਂ ਨੂੰ ਮਿਲ ਕੇ ਆਏ ਆ, ਜਦੋਂ ਉਹ ਬਾਹਰ ਆਏ ਆ, ਤਾਂ ਪਹਿਲੀ ਚੀਜ਼ ਜੋ ਮੈਂ ਆਬਜ਼ਰਵ ਕੀਤੀ, ਜੋ ਮੈਂ ਆਪਣੀਆਂ ਅੱਖਾਂ ਦੇ ਨਾਲ ਦੇਖੀ, ਜੋ ਅਸੀਂ ਇਸ ਵੀਡੀਓ ਰਿਪੋਰਟ ਦੇ ਵਿੱਚ ਦੱਸਾਂਗੇ, ਉਹ ਇਹ ਸੀਗੀ ਕਿ ਉਹ ਬੰਦਾ ਆਪਣੀ ਡਰੈਸ ਦੇ ਵਿੱਚ ਸੀ।
ਹੂੰ। ਹੂੰ। ਹੂੰ ਜਿਸੇ ਐਡਰੈਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀਗਾ, ਉਸੇ 'ਚ ਉਹ ਥਾਣੇ 'ਚ ਰਹਿੰਦਾ, ਉਸੇ 'ਚ ਹੀ ਉਹ ਅ, ਜੇਲ੍ਹ 'ਚ ਰਹਿੰਦਾ, ਉਸੇ 'ਚ ਬਾਹਰ ਆਇਆ।
ਸਫੇਦ ਸਫੇਦ ਸ਼ਰਟ ਪਾਈ ਹੋਈ ਹੈ, ਕਾਲੀ ਪੈਂਟ ਪਾਈ ਹੈ, ਕਾਲੀ ਟਰਾਊਜ਼ਰ ਪਾਈ ਹੈ, ਥੱਲੇ ਪੰਜਾਬੀ ਜੁੱਤੀ ਪਾਈ ਹੋਈ ਹੈ ਔਰ ਤੁਰਦਾ ਹੋਇਆ ਬਾਹਰ ਆ ਰਿਹਾ।
ਹੂੰ।
ਲੇਕਿਨ ਮੇਰਾ ਦਿਲ ਕਿੱਥੇ ਦੁਖਿਆ, ਮੈਨੂੰ ਪੀੜ ਕਿੱਥੇ ਉੱਠੀ ਜਦੋਂ ਮੈਂ ਉਹਨੂੰ ਵੇਖਿਆ ਉਹ ਨੰਗੇ ਸਿਰ ਬਾਹਰ ਆ ਰਿਹਾ।
ਹੂੰ।
ਇੱਕ ਦੁਮਾਲਾ ਸਜਾਉਣ ਵਾਲਾ ਵਕੀਲ ਜਦੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਦਸਤਕ ਦਿੰਦਾ ਹੈਗਾ, ਜਦੋਂ ਆਂਦਾ, ਤਾਂ ਜਿੰਨੇ ਲੋਕ ਉੱਥੇ, ਕਿਉਂਕਿ ਅਸੀਂ ਸਿਮਰਨਜੀਤ ਸਿੰਘ ਬਲਾਸੀ ਨੂੰ ਉੱਥੇ ਤੁਰਦੇ ਫਿਰਦੇ ਦੇਖਦੇ ਹਾਂ, ਅਸੀਂ ਅਕਸਰ ਪੰਜਾਬ ਹਰਿਆਣਾ ਹਾਈ ਕੋਰਟ ਜਦੋਂ ਜਾਂਦੇ ਹੈਗੇ ਹਾਂ, ਅਸੀਂ ਦੇਖਦੇ ਹੈਗੇ ਹਾਂ ਕਿ ਜਦੋਂ ਉਹ ਤੁਰਦਾ ਹੋਇਆ ਜਾਂਦਾ ਤਾਂ ਜਿਹੜੇ ਲੋਕ ਉੱਥੇ ਇਨਸਾਫ ਲਈ ਖੜੇ ਹੁੰਦੇ ਆ ਤਾਂ ਉਹ ਸਿਮਰਨਜੀਤ ਸਿੰਘ ਬਲਾਸੀ ਨੂੰ ਦੇਖ ਰਹੇ ਹੁੰਦੇ ਆ ਕਿ ਯਾਰ ਅਟਰੈਕਸ਼ਨ ਸੀ, ਅਟਰੈਕਸ਼ਨ ਪੁਆਇੰਟ ਕਿ ਯਾਰ ਇਹ ਜੋ ਬੰਦਾ ਹੈ ਨਾ, ਇਹਦੇ 'ਚ ਸੱਚਾਈ ਹੈ, ਇਹ ਸੱਚਾ ਬੰਦਾ ਹੈ, ਇਹ ਜਦੋਂ ਕਿਸੇ ਬੰਦੇ ਦਾ ਕੇਸ ਲੜਦਾ ਹੋਏਗਾ ਤੇ ਉਹਨੂੰ ਲੌਜੀਕਲ ਐਂਡ ਤੱਕ ਲੈ ਕੇ ਜਾਂਦਾ ਹੋਏਗਾ।
ਖਿੱਚ ਦਾ ਕੇਂਦਰ ਸੀਗੇ ਉਹ। ਹੂੰ।
ਪਰ ਜਦੋਂ ਮੈਂ ਉਹਨੂੰ ਬਾਹਰ ਆਂਦਾ ਹੋਇਆ ਵੇਖ ਰਿਹਾ ਵਾਂ ਤਾਂ ਉਹਨੇ ਆ ਕੇ ਜਿਸ ਤਰੀਕੇ ਦੇ ਨਾਲ ਜੋ ਉਹਨਾਂ ਦੇ ਸਾਥੀ ਆਏ ਹੋਏ ਸੀਗੇ, ਉਹਨਾਂ ਦੇ ਫੈਮਿਲੀ ਮੈਂਬਰ ਸੀਗੇ, ਉਹਨਾਂ ਦੇ ਮਾਤਾ ਜੀ ਵੀ ਸੀਗੇ ਉਸ ਟਾਈਮ ਮੌਕੇ ਤੇ, ਉਹਨਾਂ ਦੇ ਰਿਸ਼ਤੇਦਾਰ ਵੀ ਸੀਗੇ, ਉਹਨਾਂ ਨੇ ਜਦੋਂ ਨੰਗਾ ਸਿਰ ਵੇਖਿਆ ਤੇ ਸਾਡੇ ਦੋਵਾਂ ਦੇ ਹੱਥ ਐ ਸੀਗੇ, ਅਸੀਂ ਪਿੱਛੇ ਖੜੇ ਹੋਏ ਸੀਗੇ ਕਿਉਂਕਿ ਫੈਮਿਲੀ ਫਰਸਟ, ਕਿਉਂਕਿ ਜ਼ਰੂਰੀ ਸੀਗਾ ਕਿ ਫੈਮਿਲੀ ਦੇ ਨਾਲ ਉਹ ਆ ਕੇ ਗੱਲਬਾਤ ਕਰਨ ਕਿ ਅੰਦਰ ਹਾਲਾਤ ਕਿਹੋ ਜਿਹੇ ਸੀਗੇ, ਕਿਸ ਤਰ੍ਹਾਂ ਉਹਨਾਂ ਦੇ ਦਿਨ ਗੁਜ਼ਰੇ।
ਹੂੰ ਹੂੰ ਹੂੰ
ਜਦੋਂ ਬਾਹਰ ਆਏ ਤੇ ਜਦੋਂ ਉਹਨਾਂ ਨੂੰ ਪਰਨਾ ਫੜਾਇਆ ਗਿਆ ਕਿ ਤੁਸੀਂ ਆ ਆਪਣਾ ਸਿਰ ਢੱਕ ਲਓ, ਤਾਂ ਸਿਮਰਨਜੀਤ ਸਿੰਘ ਬਲਾਸੀ ਨੇ ਮਨਾ ਕਰਤਾ, ਇਨਕਾਰ ਕਰਤਾ ਕਿ ਮੇਰੀ ਤੋਹੀਨ ਹੋਈ ਹੈ, ਮੇਰੀ ਬੇਇੱਜ਼ਤੀ ਹੋਈ ਹੈ, ਮੈਂ ਬੇਇੱਜ਼ਤ ਹੋਇਆ ਸੋਸ਼ਲ ਮੀਡੀਆ ਦੇ ਉੱਤੇ।
ਹੂੰ ਹੂੰ ਹੂੰ
ਜਦੋਂ ਮੈਂ ਗੱਲ ਵੀ ਕਰ ਰਿਹਾ, ਮੇਰੇ ਲੂੰ ਕੰਡੇ ਆਪ ਖੜੇ ਹੁੰਦੇ ਕਿਉਂਕਿ ਅਸੀਂ ਉੱਥੇ ਖੜੇ ਹੋਏ ਸੀਗੇ। ਉਹਨੇ ਇਨਕਾਰ ਕਰਤਾ ਕਿ ਮੈਂ ਸਿਰ ਨਹੀਂ ਢਕੂੰਗਾ, ਉਹ ਉਨੀ ਦੇਰ ਤੱਕ, ਉਸ ਦਿਨ ਸਿਰ ਢਕੂੰਗਾ ਜਿਸ ਦਿਨ ਮੈਨੂੰ ਕੋਈ ਇਨਸਾਫ ਮਿਲੇਗਾ, ਕਿਉਂਕਿ ਮੇਰੇ ਭਾਈਚਾਰੇ ਵੱਲੋਂ ਜੋ ਦੁਮਾਲਾ ਸੀਗਾ ਉਹ ਮੇਰਾ ਲਾਹ ਦਿੱਤਾ ਗਿਆ।
ਜਸਟਿਸ। ਹੂੰ ਹੂੰ ਹੂੰ
ਹਾਲਾਂਕਿ ਫਿਰ ਮੈਂ ਕਹਿ ਦਿੰਦਾ ਹੈਗਾ ਸਬ ਜੁਡੀਸ ਹੈ ਮੈਟਰ, ਔਰ ਕਈ ਚੀਜ਼ਾਂ ਹੈਗੀਆਂ ਨੇ ਕਿ ਮੌਕੇ ਤੇ ਉੱਥੇ ਸਥਿਤੀ ਕੀ ਪੈਦਾ ਹੋਈ, ਸਿਚੁਏਸ਼ਨ ਕੀ ਬਣੀ ਸੀਗੀ, ਜਿਸ ਕਰਕੇ ਜਿਹੜੀ ਇਹ ਚੀਜ਼ਾਂ ਸੀਗੀਆਂ ਇਗਨਾਈਟ ਹੋਈਆਂ ਔਰ ਇਹ ਮਤਲਬ ਕਿ ਹੱਥੋਂ ਪਾਈ ਤੱਕ ਗੱਲ ਪਹੁੰਚ ਗਈ।
ਹੂੰ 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 ਹੂੰ
ਜਦੋਂ ਉਹ ਬਾਹਰ ਆਏ ਤਾਂ ਇਮੋਸ਼ਨਲ ਸੀਗੇ, ਐ ਨਹੀਂ ਕਿ ਅੱਖਾਂ 'ਚ ਪਾਣੀ ਸੀ, ਇੱਕ ਲੜਨ ਦਾ ਜਜ਼ਬਾ ਸੀਗਾ ਕਿ ਮੇਰੇ ਨਾਲ ਧੱਕਾ ਹੋਇਆ ਔਰ ਬੀਇੰਗ ਐਨ ਐਡਵੋਕੇਟ, ਇੱਕ ਵਕੀਲ ਹੋਣ ਦੇ ਨਾਤੇ ਜੇ ਮੇਰੇ ਨਾਲ ਧੱਕਾ ਹੋਇਆ ਤਾਂ ਮੈਂ ਆਪਣੇ ਆਪ ਨੂੰ ਜੇ ਇਨਸਾਫ ਨਹੀਂ ਦਵਾ ਪਾਊਂਗਾ ਤਾਂ ਫਿਰ ਕਿਸੇ ਹੋਰ ਨੂੰ ਕੀ ਦਵਾ ਪਾਊਂਗਾ।
ਹੂੰ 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 ਹੂੰ
ਫਿਰ ਜਦੋਂ ਉਹਨਾਂ ਦੇ ਫੈਮਿਲੀ ਮੈਂਬਰਸ ਨੇ ਉਹਨਾਂ ਨੂੰ ਬਹੁਤ ਸਾਰੀ ਰਿਕੁਐਸਟ ਕੀਤੀ, ਉਹਨਾਂ ਨੇ ਨਹੀਂ ਪਰਨਾ ਨਹੀਂ ਬੰਨਿਆ।
ਮਤਲਬ ਉਹ ਕਹਿ ਰਹੇ ਸੀਗੇ ਕਿ ਵੀ ਮੈਂ ਨਾ ਤਾਂ ਪਰਨਾ ਬੰਨਣਾ, ਮੈਂ ਆਪਣੇ ਉਹੀ ਭੇਸ 'ਚ ਜਾਊਂਗਾ ਵਾਪਸ। ਤੇ ਦੂਜੀ ਗੱਲ ਉਹ ਕਹਿ ਰਹੇ ਸੀਗੇ ਕਿ ਵੀ ਤੁਸੀਂ ਮਤਲਬ ਮੈਨੂੰ ਜਿਵੇਂ ਮਿਲੇ ਆ ਕਿ ਕਿ ਮੈਨੂੰ ਉੱਥੇ ਕੋਰਟ 'ਚ ਮੈਂ ਉਹਨਾਂ ਦੇ ਨਾਲ ਗੱਲਬਾਤ ਕਰ ਰਿਹਾ ਸੀਗਾ, ਕਹਿੰਦੇ ਵੀ ਤੁਸੀਂ ਆ ਗਏ, ਲਵ you bro, ਤੁਸੀਂ ਆਏ ਹੋ ਸਾਡੇ ਕੋਲ ਗੱਲਬਾਤ ਕਰਨ। ਉਹਨਾਂ ਦੀ ਉਹ ਉਸੇ ਗੱਲ ਦੇ ਉੱਤੇ ਅੜ ਗਏ ਸੀ, ਫੈਮਿਲੀ ਕੋਲ ਵੀ ਨਹੀਂ ਜਾਣਾ ਚਾਹੁੰਦੇ ਸੀ ਕਿ ਮੈਂ ਨਹੀਂ ਜਾਣਾ, ਵੀ ਮੈਂ ਇੱਥੇ ਰਹਿਣਾ, ਮੈਂ ਹੁਣ ਕੇਸ ਨੂੰ ਫਾਈਟ ਕਰਨਾ।
ਹੂੰ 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 ਉਹਦੇ 'ਚ ਕੀ ਸੀਗਾ ਜਗਸੀਰ ਕਿ ਦੇਖੋ, ਇੱਕ ਨਾ ਬੰਦੇ ਦੀ ਮਾਨਸਿਕ ਸਥਿਤੀ ਹੁੰਦੀ ਹੈ, ਜੋ ਕੁਝ ਹੋਇਆ।
ਹੂੰ
ਹੁਣ ਕਦੀ ਕੋਈ ਵਕੀਲ ਜੋ ਇਹ ਲੋਕਾਂ ਨੂੰ ਜੇਲ੍ਹ ਚੋਂ ਬਾਹਰ ਲੈ ਕੇ ਆਉਂਦਾ ਜਾਂ ਕੋਸ਼ਿਸ਼ ਕਰਦਾ ਹੈਗਾ ਕਿ ਉਹਨਾਂ ਦਾ ਜਿਹੜਾ ਕਲਾਇੰਟ ਆ ਉਹ ਜੇਲ੍ਹ 'ਚ ਨਾ ਜਾਵੇ, ਉਹਨੂੰ ਆਪ ਨੂੰ ਹੀ ਉਹ ਵੀ ਇੱਕ ਕਹਿ ਲਓ ਕਿ ਜੋ ਦੁਮਾਲਾ ਸਜਾਉਣ ਵਾਲਾ ਵਕੀਲ ਹੈ, ਜਿਹਨੇ ਅੰਮ੍ਰਿਤ ਛਕਿਆ ਹੋਇਆ, ਜੋ ਗੁਰਬਾਣੀ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਹੈਗਾ, ਉੱਥੇ ਜੋ ਸਾਡੇ ਨਾਲ ਹੋਰ ਸਾਡੇ ਮਿੱਤਰ ਖੜੇ ਸੀਗੇ, ਸੱਜਣ ਖੜੇ ਸੀਗੇ, ਇਹ ਚੀਜ਼ ਲੋਕਾਂ ਨੇ ਕਹੀ ਕਿ ਦੁਮਾਲੇ ਵਾਲੇ ਵਕੀਲ ਦੇ ਨਾਲ ਲੜਾਈ ਝਗੜਾ ਹੋਇਆ, ਦੁਮਾਲੇ ਵਾਲੇ ਵਕੀਲ ਨੇ ਉੱਥੇ ਹੱਥੋਂ ਪਾਈ ਕੀਤੀ, ਤਰ੍ਹਾਂ ਤਰ੍ਹਾਂ ਦੇ ਨੈਰੇਟਿਵ ਸੀਗੇ ਸੋਸ਼ਲ ਮੀਡੀਆ ਤੇ, ਪਰ ਕਿਸੇ ਨੇ ਇਹ ਨਹੀਂ ਦੱਸਿਆ ਉੱਥੇ ਕਿ ਉਹ ਦੁਮਾਲੇ ਵਾਲਾ ਜਿਹੜਾ ਵਕੀਲ ਹੈ ਨਾ ਸਿਮਰਨਜੀਤ ਸਿੰਘ ਬਲਾਸੀ, ਉਹ ਉਸ ਗੁਰੂ ਨੂੰ ਹਾਜ਼ਰ ਨਾਜ਼ਰ ਮੰਨਦਾ, ਉਹ ਗੁਰੂ ਦੀ ਰਜ਼ਾ 'ਚ ਰਹਿਣ ਵਾਲਾ, ਉਹ ਤਵੱਕੁਲ 'ਚ ਰਹਿਣ ਵਾਲਾ ਬੰਦਾ ਹੈਗਾ।
ਹੂੰ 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 ਹਾਂ
ਉਹ ਜਦੋਂ ਉਹਦੇ ਤੇ ਕੁਝ ਅਟੈਕ ਹੋ ਰਹੇ ਸੀਗੇ ਉਸ ਟਾਈਮ ਤੇ ਉਹ ਚੌਂਕੜਾ ਮਾਰ ਕੇ ਬੈਠ ਗਿਆ ਸੀਗਾ, ਉਹ ਸ਼ਾਂਤੀ 'ਚ ਬੈਠ ਗਿਆ ਸੀ, ਸਬਰ 'ਚ ਬੈਠ ਗਿਆ ਸੀਗਾ।
ਹਾਂ ਬਿਲਕੁਲ। ਹੂੰ
ਔਰ ਇਹੀ ਤਾਂ ਗੁਰਬਾਣੀ ਸਿਖਾਉਂਦੀ ਹੈ, ਸਬਰ।
ਹੂੰ
ਔਰ ਉਹ ਸਬਰ ਦੇ ਕਰਕੇ ਜਦੋਂ ਹੁਣ ਉਹ ਬਾਹਰ ਆਇਆ ਤੇ ਅਸੀਂ ਉਹਨਾਂ ਨਾਲ ਜਦੋਂ ਗੱਲਬਾਤ ਕੀਤੀ ਤੇ ਉਹਨਾਂ ਦੇ ਅੰਦਰ ਐਗਰੈਸ਼ਨ ਸੀਗਾ, ਗੁੱਸਾ ਸੀਗਾ, ਔਰ ਉਹਨਾਂ ਨੂੰ ਐ ਸੀਗਾ ਕਿ ਮੈਂ ਕਿਸੇ ਨਾ ਕਿਸੇ ਤਰੀਕੇ ਜੋ ਕੁਝ ਮੇਰੇ ਨਾਲ ਹੋਇਆ ਮੈਂ ਲੋਕਾਂ ਤੱਕ ਉਹ ਗੱਲ ਨੂੰ ਪਹੁੰਚਾਵਾਂ।
ਹੂੰ
ਹਾਲਾਂਕਿ ਅਸੀਂ ਦੋਸਤੋ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦੇ ਹੈਗੇ ਹਾਂ, ਸਾਡੇ ਕੋਲ ਉਸ ਟਾਈਮ ਤੇ ਸਾਡੇ ਟੀਮ ਮੈਂਬਰਸ ਵੀ ਸੀਗੇ, ਅਸੀਂ ਪੂਰੀ ਟੀਮ ਨਾਲ ਗਏ ਹੋਏ ਸੀਗੇ। ਅਸੀਂ ਚਾਹੁੰਦੇ ਤੇ ਉਹਨਾਂ ਨਾਲ ਵਨ ਟੂ ਵਨ ਵੀ ਕਰ ਸਕਦੇ ਸੀਗੇ, ਗੱਲਬਾਤ ਵੀ ਕਰ ਸਕਦੇ ਸੀਗੇ, ਲੇਕਿਨ ਅਸੀਂ ਉਹ ਨਹੀਂ ਕੀਤਾ ਕਿਉਂਕਿ ਇਸ ਵਕਤ ਇਮੋਸ਼ਨਸ ਬਹੁਤ ਹਾਈ ਸੀਗੇ ਸਿਮਰਨਜੀਤ ਸਿੰਘ ਬਲਾਸੀ ਦੇ, ਔਰ ਸਾਨੂੰ ਐ ਲੱਗਾ ਕਿ ਇਸ ਵਕਤ ਉਹ ਜੇ ਕੁਝ ਬੋਲਣਗੇ ਤਾਂ ਉਹਨਾਂ ਦੀ ਫੈਮਿਲੀ ਜੋ ਉਹਨਾਂ ਦੇ ਲਈ ਫਾਈਟ ਕਰਦੀ ਪਈ ਆ, ਉਹ ਆਪ ਜਿਸ ਚੀਜ਼ ਦੇ ਲਈ ਫਾਈਟ ਕਰਦੇ ਪਏ ਆ, ਉਸ ਨੂੰ ਢਾਹ ਨਾ ਲੱਗ ਜੇ।
ਹੂੰ ਹੂੰ ਹੂੰ
ਇਸ ਕਰਕੇ ਅਸੀਂ ਜੋ ਉੱਥੇ ਮਹਿਸੂਸ ਕੀਤਾ, ਜੋ ਅਸੀਂ ਉੱਥੇ ਵਿਜ਼ੂਅਲਸ ਆਪਣੀ ਅੱਖਾਂ ਦੇ ਨਾਲ ਦੇਖੇ, ਤੁਸੀਂ ਵੀ ਦੇਖ ਰਹੇ ਹੋਵੋਗੇ ਇਸ ਵਕਤ ਸਕਰੀਨ ਦੇ ਉੱਤੇ, ਜਦੋਂ ਉਹ ਗੱਡੀ 'ਚ ਬੈਠ ਕੇ ਜਾਂਦੇ, ਉਹਨਾਂ ਦੇ ਸਿਰ ਤੇ ਉੱਤੇ ਦਸਤਾਰ ਨਹੀਂ। ਬਹੁਤ ਰਿਕੁਐਸਟ ਕੀਤੀ, ਮਤਲਬ ਹੱਥ ਜੋੜ ਕੇ ਅਸੀਂ ਉਹਨਾਂ ਦੇ ਸਾਹਮਣੇ ਖੜੇ ਰਹਿ ਗਏ, ਤੁਸੀਂ ਇਹ ਕਰੋ, ਲੇਕਿਨ ਉਹ ਨਹੀਂ ਮੰਨੇ ਕਿਉਂਕਿ ਉਹਨਾਂ ਦਾ ਗੁੱਸਾ ਜਾਇਜ਼ ਹੈ। ਉਹਨਾਂ ਦੇ ਅੰਦਰ ਕੀ ਚੱਲਦਾ ਪਿਆ, ਭੀਤਰ ਕੀ ਚੱਲਦਾ ਪਿਆ ਹੈਗਾ, ਉਹ ਚੰਗੀ ਤਰ੍ਹਾਂ ਜਾਣਦੇ ਹੈਗੇ ਆ।
ਹੂੰ
ਔਰ ਇਸ ਤੋਂ ਇਲਾਵਾ ਉਹ ਕਈ ਚੀਜ਼ਾਂ ਬਾਰੇ ਉਹਨਾਂ ਨੇ ਕਿਹਾ ਕਿ ਮੈਂ ਬੰਦੀ ਸਿੰਘਾਂ ਦੇ ਲਈ ਵੀ ਕੇਸ ਲੜਦਾ ਪਿਆ। ਉਹਨਾਂ ਨੇ ਜੋ ਚੀਜ਼ਾਂ ਸਾਡੇ ਨਾਲ ਗੱਲਬਾਤ ਕੀਤੀ, ਉਹ ਅਸੀਂ ਤੁਹਾਨੂੰ ਦੱਸਦੇ ਪਏ ਹਾਂ।
ਹੂੰ
ਉਸ ਤੋਂ ਬਾਅਦ ਉਹਨਾਂ ਨੂੰ ਇਹ ਵੀ ਸੀਗਾ ਕਿ ਆਪਣੀ ਮਾਤਾ ਜੀ ਨੂੰ ਵੀ ਮਿਲੇ, ਮਾਤਾ ਜੀ ਤੋਂ ਉਹਨਾਂ ਨੇ ਹਾਲ ਚਾਲ ਪੁੱਛਿਆ, ਬੱਚਿਆਂ ਦਾ ਹਾਲ ਚਾਲ ਪੁੱਛਿਆ।
ਹੂੰ ਬੱਚਿਆਂ ਦਾ ਵੀ ਪੁੱਛਿਆ ਵੀ ਛੋਟੇ ਬੱਚੇ ਠੀਕ ਨੇ? ਹਾਂ।
ਔਰ ਇਹ ਤਕਰੀਬਨ ਉਹ ਬਾਹਰ ਬੁੜੈਲ ਜੇਲ੍ਹ ਤੋਂ ਜਦੋਂ ਬਾਹਰ ਆਏ ਤਾਂ ਉੱਥੇ ਪੰਦਰਾਂ ਤੋਂ ਵੀਹ ਮਿੰਟ ਉਹ ਖੜੇ ਰਹੇ, ਗੱਲਬਾਤ ਕਰਦੇ ਰਹੇ ਔਰ ਉਸੇ ਹੀ ਯੂਨੀਫਾਰਮ 'ਚ ਸੀਗੇ ਆਪਣੇ। ਮਤਲਬ ਕਿ ਮੈਂ ਇਹ ਚੀਜ਼ ਇਸ ਕਰਕੇ ਤੁਹਾਨੂੰ ਦੱਸਦਾ ਪਿਆ ਹੈਗਾ ਮੈਂ ਕਿ ਬਿਨਾਂ ਦੁਮਾਲੇ ਤੋਂ, ਬਿਨਾਂ ਦਸਤਾਰ ਤੋਂ ਬੰਦਾ ਅੰਦਰ ਸੀ, ਆਪਣੀ ਯੂਨੀਫਾਰਮ 'ਚ ਸੀ, ਔਰ ਜਦੋਂ ਤੁਰਦਾ ਹੋਇਆ ਬਾਹਰ ਆਇਆ ਤਾਂ ਪੂਰਾ ਕੌਨਫੀਡੈਂਟ ਮੈਨ ਸੀਗਾ ਕਿ ਹਾਂ, ਜੇ ਇਹ ਸਮਾਂ ਆਇਆ ਹੈਗਾ ਵਾ ਮੇਰੇ ਤੇ, ਤੇ ਮੈਂ I will fight back ਔਰ ਮੈਂ ਇਹਨੂੰ ਕਿਸੇ ਲੌਜੀਕਲ ਐਂਡ ਤੇ ਲੈ ਕੇ ਜਾਊਂਗਾ।
ਹੂੰ ਹੂੰ ਇੱਕ ਇਹ ਵੀ ਜਿਵੇਂ ਬਦਰ ਬ੍ਰਦਰਹੁੱਡ ਦੀ ਗੱਲ ਆ ਰਹੀ ਸੀ ਕਿ ਵਕੀਲ ਆਪਸ 'ਚ ਲੜ ਪਏ, ਪਰ ਜਿਵੇਂ ਉਹਨਾਂ ਦੀ ਦਸਤਾਰ ਦੀ ਗੱਲ ਆਈ ਹੈ, ਇਹ ਪ੍ਰਸ਼ਾਸਨ ਵੀ ਇਹ ਕਹਿ ਸਕਦਾ ਕਿ ਰੂਲ ਦੇ ਅੰਡਰ ਆਉਂਦਾ ਹੈ ਕਿ ਵੀ ਉੱਥੇ ਦਸਤਾਰ ਅਲਾਓ ਨਹੀਂ ਹੈਗੀ, ਇਸੇ ਕਰਕੇ ਉਹਨੂੰ ਜਿਹੜਾ ਨਹੀਂ ਦਿੱਤੀ ਗਈ ਦਸਤਾਰ। ਜਿਵੇਂ ਉਹ ਬਾਹਰ ਆ ਰਹੇ ਸੀਗੇ, ਜਾਂ ਉਹਨੂੰ ਬਾਹਰ ਉੱਥੇ ਅੰਦਰ ਦਿੱਤੀ ਜਾ ਸਕਦੀ ਸੀਗੀ ਜਿੱਥੇ ਉਹਦਾ ਬੈਰਕ ਸੀਗੀ ਜੇਲ੍ਹ ਦੀ।
ਹੂੰ ਦੇਖੋ ਜਗਸੀਰ, ਇੰਨਾ ਤਾਂ ਪ੍ਰਸ਼ਾਸਨ ਨੂੰ ਪਤਾ ਹੈਗਾ ਕਿ ਇੱਕ ਦੁਮਾਲਾ ਸਜਾਉਣ ਵਾਲਾ ਵਕੀਲ ਹੈ, ਉਹ ਪਰਨਾ ਬੰਨ੍ਹ ਸਕਦਾ ਹੈਗਾ ਵਾ, ਅੰਦਰ ਦਸਤਾਰ ਬੰਨ੍ਹ ਸਕਦਾ ਹੈਗਾ ਵਾ।
ਹੂੰ
ਰੂਲਸ ਐਂਡ ਰੈਗੂਲੇਸ਼ਨ ਜਿਹੜੇ ਹੁੰਦੇ ਹੈਗੇ ਆ, ਕਿਉਂਕਿ ਹਾਲੇ ਤਾਂ ਖੈਰ ਉਹ ਕੈਦੀ ਨਹੀਂ ਸੀਗਾ, ਕੈਦ ਤੇ ਕੈਦ ਤੇ ਨਹੀਂ ਗਏ ਸੀ ਨਾ, ਸਾਰਾ ਕੁਝ ਅੰਡਰ ਟਰਾਇਲ ਹੈ ਨਾ ਸਾਰਾ ਕੁਝ ਮੈਟਰ।
ਹੂੰ ਹਜੇ ਸੁਣਵਾਈ ਹੋਣੀ ਸੀਗੀ ਸੋਮਵਾਰ ਨੂੰ। ਹੂੰ ਹੂੰ
ਹਾਲਾਂਕਿ ਆਪਸ ਦੇ ਵਿੱਚ, ਅੱਛਾ ਇਹਦੇ 'ਚ ਦੋਸਤੋ ਇੱਕ ਹੋਰ ਚੀਜ਼ ਐਡ ਔਨ ਕਰ ਦੇਣਾ ਚਾਹੁੰਦਾ ਮੈਂ, ਕਿਉਂ ਉਹ ਵਕੀਲ ਸਾਹਿਬ ਬਾਹਰ ਆ ਗਏ, ਸਿਮਰਨਜੀਤ ਸਿੰਘ ਬਲਾਸੀ ਕਿਉਂ ਬਾਹਰ ਆਏ? ਪਰਚਾ ਉਹਨਾਂ ਤੇ ਦਰਜ ਹੋਇਆ ਸੀਗਾ ਔਰ ਜਿਹੜੀਆਂ ਧਾਰਾਵਾਂ ਲੱਗੀਆਂ ਸੀਗੀਆਂ ਉਹਦੇ ਪਿੱਛੇ ਬਿਆਨ ਇਹ ਸੀਗੇ ਕਿ ਉਹਨਾਂ ਨੇ ਆਪਣੀ ਕਿਰਪਾਨ ਕੱਢੀ ਔਰ ਹਮਲਾ ਕੀਤਾ, ਤਮਾਮ ਚੀਜ਼ਾਂ ਸੀਗੀਆਂ।
ਹੂੰ
ਹਾਲਾਂਕਿ ਮੈਂ ਫੇਰ ਕਹਿ ਦਿੰਦਾ, ਦੁਹਰਾ ਦਿੰਦਾ ਕਿ ਉਹ ਮੈਟਰ ਸਬ ਜੂਡਿਸ ਹੈ। ਇੱਥੇ ਜਿਹੜੀ ਬ੍ਰਦਰਹੁੱਡ ਦੀ ਗੱਲ ਜਗਸੀਰ ਤੁਸੀਂ ਕੀਤੀ, ਉਹਦੇ 'ਚ ਇਹ ਹੈ ਕਿ ਵੀ ਵਕੀਲਾਂ ਨੇ ਆਪਸ 'ਚ ਬੈਠ ਕੇ ਸਮਝੌਤਾ ਕੀਤਾ, ਸਹਿਮਤੀ ਬਣਾਈ।
ਜੀ।
ਜਿਹੜੇ ਸੀਨੀਅਰ ਵਕੀਲ ਹੈਗੇ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ, ਉਹਨਾਂ ਨੇ ਆਪਸ 'ਚ ਬੈਠ ਕੇ ਗੱਲਬਾਤ ਕੀਤੀ, ਮਸ਼ਵਰਾ ਕੀਤਾ।
ਹੂੰ ਜੀ।
ਸਿਮਰਨਜੀਤ ਸਿੰਘ ਬਲਾਸੀ ਦੀ ਫੈਮਿਲੀ ਸੀਗੀ ਜਿਨ੍ਹਾਂ ਨੇ ਪਰਚਾ ਦਰਜ ਕਰਵਾਇਆ, ਉਹਨਾਂ ਨਾਲ ਗੱਲਬਾਤ ਹੋਈ ਹੋਏਗੀ। ਉਸ ਤੋਂ ਬਾਅਦ ਜਿਹੜੇ ਵਕੀਲ ਸਾਹਿਬ ਸੀਗੇ ਸਿਮਰਨਜੀਤ ਸਿੰਘ ਬਲਾਸੀ, ਉਹ ਆ ਰਹੇ ਆ।
ਹੂੰ
ਨਹੀਂ ਤਾਂ ਇਹ ਕੇਸ ਜਿਹੜਾ ਸੀਗਾ ਲੰਬਾ ਚਲੇ ਜਾਣਾ ਸੀਗਾ ਔਰ ਉਹਨਾਂ ਨੂੰ ਕਈ ਦਿਨ ਅੰਦਰ ਰਹਿਣਾ ਪੈਣਾ ਸੀਗਾ।
ਲੰਬਾ ਜਾਣਾ।
ਲੇਕਿਨ ਇੱਥੇ ਪ੍ਰਸ਼ੰਸਾ ਕਰਨੀ ਬਣਦੀ ਹੈ, ਇੱਥੇ ਤਾਰੀਫ ਦੇ ਹੱਕਦਾਰ ਨੇ ਉਹ ਸੀਨੀਅਰ ਵਕੀਲ ਜਿਨ੍ਹਾਂ ਨੇ ਆਪਸ 'ਚ ਬੈਠ ਕੇ ਇਹਨਾਂ ਦੀ ਸਹਿਮਤੀ ਕਰਵਾਈ ਔਰ ਸਮਝੌਤਾ ਕਰਵਾਇਆ। ਸੋ ਇਹ ਜਿਹੜਾ ਮੈਟਰ ਸੀਗਾ, ਹੁਣ ਅੱਗੇ ਕੀ ਬਣੇਗਾ, ਸਬ ਜੁਡੀਸ ਹੈ ਮੈਟਰ, ਕਈ ਚੀਜ਼ਾਂ ਨੇ, ਕਈ ਪੱਖ ਨੇ ਇਹਦੇ ਇਹਦੇ ਵਿੱਚ ਕਈ ਚੀਜ਼ਾਂ ਨੇ ਔਰ ਪ੍ਰਾਈਮਾ ਫੇਸਾਈ ਜੋ ਐਵੀਡੈਂਸ ਸਾਡੇ ਕੋਲ ਅਸੀਂ ਦੇਖੇ ਨੇ, ਉਹ ਇਹ ਹੈ ਕਿ ਉਹ ਵੀਡੀਓ ਦੇ ਵਿੱਚ ਅਸੀਂ ਦੇਖਿਆ ਹੈਗਾ ਕਿ ਜਿਵੇਂ ਕੁੱਟਮਾਰ ਹੋਈ, ਕਿਵੇਂ ਉਹਨਾਂ ਦੇ ਮੁੱਕਾ ਵੱਜਿਆ ਸਿਮਰਨਜੀਤ ਸਿੰਘ ਬਲਾਸੀ ਦੇ, ਉਹ ਅਸੀਂ ਦੇਖਿਆ ਪ੍ਰਾਈਮਾ ਫੇਸਾਈ ਆ। ਜੋ ਮੁੱਕਾ ਉਹਨਾਂ ਦੇ ਵੱਜਿਆ ਉਹ ਤਾਂ ਦੇਖਿਆ ਸਾਰੀ ਦੁਨੀਆ ਨੇ ਦੇਖਿਆ ਹੈਗਾ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਨੇ ਕਿਹਾ ਕਿ ਯਾਰ ਧੱਕਾ ਹੋਇਆ ਇਸ ਵਕੀਲ ਦੇ ਨਾਲ ਔਰ ਇਸ ਧੱਕੇ ਦੀ ਵਜ੍ਹਾ ਦੇ ਕਰਕੇ ਉਹ ਅੰਦਰੋਂ ਇਮੋਸ਼ਨਲੀ ਇੰਨਾ ਟੁੱਟ ਗਿਆ ਸਿਮਰਨਜੀਤ ਸਿੰਘ ਬਲਾਸੀ ਕਿ ਉਹਨੇ ਕਹਿ ਦਿੱਤਾ ਕਿ ਮੈਂ ਅੱਜ ਤੋਂ ਬਾਅਦ ਦਸਤਾਰ ਨਹੀਂ ਸਜਾਊਂਗਾ, ਉਨੀ ਦੇਰ ਤੱਕ ਦਸਤਾਰ ਨਹੀਂ ਸਜਾਊਂਗਾ, ਉਨੀ ਦੇਰ ਤੱਕ ਦੁਮਾਲਾ ਨਹੀਂ ਬੰਨੂੰਗਾ ਜਿੰਨੀ ਦੇਰ ਤੱਕ ਮੈਨੂੰ ਇਨਸਾਫ ਨਹੀਂ ਮਿਲਦਾ। ਸੋ ਇਹ ਪੀੜ ਉੱਠਦੀ ਹੈਗੀ ਹੈ ਔਰ ਹਾਲ ਦੀ ਘੜੀ ਇਹੀ ਅਪਡੇਟ ਹੈ ਕਿ ਉਹ ਬਾਹਰ ਆ ਚੁੱਕੇ ਨੇ ਔਰ ਆਉਣ ਵਾਲੀਆਂ ਜਿਹੜੀਆਂ ਵੀ ਅਪਡੇਟਸ ਹੋਣਗੀਆਂ ਤੁਹਾਡੇ ਨਾਲ ਅਸੀਂ ਦੁਬਾਰਾ ਵੀ ਸਾਂਝੀਆਂ ਕਰਾਂਗੇ।
ਬਿਲਕੁਲ, ਬਹੁਤ ਸ਼ੁਕਰੀਆ। ਤਾਂ ਲੰਕੇਸ਼ ਸਾਡੇ ਨਾਲ ਸੀਗੇ, ਅਸੀਂ ਗੱਲਬਾਤ ਕੀਤੀ ਹੈ। ਇਸ ਕੇਸ ਦੇ ਵਿੱਚ ਅਸੀਂ ਬਹੁਤਾ ਨਹੀਂ ਗੱਲ ਕਰਨਾ ਚਾਹੁੰਦੇ ਸੀਗੇ ਕਿਉਂਕਿ ਜਿਹੜੀ ਮੋਟੀ-ਮੋਟੀ ਡਿਟੇਲ ਸੀਗੀ, ਕਿਵੇਂ ਉਹ ਜੇਲ੍ਹ ਦੇ ਵਿੱਚ ਗਏ, ਕਿਵੇਂ ਉਹਨੇ ਜਿਹੜੀ ਹੈ ਬੁੜੈਲ ਜੇਲ੍ਹ ਦੇ ਵਿੱਚ ਇੱਕ ਰਾਤ ਕੱਟੀ, ਉਹ ਤੁਹਾਡੇ ਨਾਲ ਸਾਂਝਾ ਕੀਤਾ ਕਿ ਕਿਵੇਂ ਉਹ ਬਿਨਾਂ ਦਸਤਾਰ ਤੋਂ ਬਾਹਰ ਆਇਆ, ਕਿਉਂਕਿ ਇਹ ਸਭ ਤੋਂ ਵੱਡੀ ਗੱਲ ਹੈ ਕਿ ਉਹਨੇ ਇਹ ਗੱਲ ਕਹਿ ਦਿੱਤੀ ਮੈਂ ਆਪਣੇ ਪੁਰਾਣੇ ਰੂਪ ਦੇ ਵਿੱਚ ਜਾਊਂਗਾ ਜਿਹੜਾ ਮੇਰਾ ਰੂਪ ਪਹਿਲਾਂ ਸੀਗਾ, ਕਿਉਂਕਿ ਅਸੀਂ ਜਦੋਂ ਉਹਨਾਂ ਦੀ ਫੇਸਬੁੱਕ ਖੰਗਾਲੀ, ਉਹਨਾਂ ਦੀ ਪਹਿਲਾਂ ਦਸਤਾਰ ਦੂਸਰੇ ਤਰ੍ਹਾਂ ਦੀ ਹੁੰਦੀ ਸੀ, ਉਹ ਨਿਹੰਗ ਸਿੰਘ ਨਹੀਂ ਸੀਗੇ, ਕਟਿੰਗ ਹੁੰਦੀ ਸੀਗੀ, ਬਹੁਤ ਸਾਰੀਆਂ ਚੀਜ਼ਾਂ ਨੇ। ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਹੁੰਦਾ ਇਹ ਵੀ ਦੇਖਣਾ ਹੋਏਗਾ, ਕਿੱਥੇ ਤੱਕ ਇਹ ਜਿਹੜਾ ਕੇਸ ਜਾਂਦਾ ਇਹ ਵੀ ਦੇਖਣਾ ਹੋਏਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮਰਾ ਸਹਿਯੋਗ ਦੇ ਸੀ ਨੀਰਜ, ਧੰਨਵਾਦ।